ਵੀ ਬਹੁਤ ਗੰਭੀਰਤਾ ਨਾਲ ਕਿਹਾ ਸੀ ਵੀ ਜਿਹੜੀਆਂ ਤੁਸੀਂ ਸ਼ਰਤਾਂ ਮੰਨੀਆਂ ਉਹ ਲਾਗੂ ਕਿਉਂ ਨਹੀਂ ਕਰਦੇ, ਪਰ ਨਹੀਂ ਕੀਤੀਆਂ, ਫੇਰ ਵੀ ਕੋਈ ਵਿਚਾਰ ਨਹੀਂ ਹੋਇਆ। ਬਹੁਤ ਮਤਲਬ ਗੰਭੀਰ ਗੱਲ ਹੈ ਕਿ ਇੰਨਾ ਲੰਬਾ ਸੰਘਰਸ਼ ਚੱਲਦਾ ਆ ਰਿਹਾ ਹੈ ਕਿਸੇ ਸੂਬੇ ਦੇ ਵਿੱਚ ਤੇ ਸਰਕਾਰ ਬਿਲਕੁਲ ਵੀ ਪਰਵਾਹ ਨਹੀਂ ਹੈ। ਸੰਘਰਸ਼ ਦਿੱਲੀ ਵੀ ਚੱਲਿਆ, ਹੁਣ ਫੇਰ punjab 'ਚ ਵੀ ਕਿੰਨੀ ਦੇਰ ਤੋਂ ਚੱਲਿਆ, ਦਿੱਲੀ ਬਾਰਡਰ ਤੇ ਚੱਲਿਆ, ਕਈ ਬਾਰਡਰਾਂ ਤੇ, ਇੱਕ ਥਾਂ ਤੇ ਨਹੀਂ ਹੈ, ਤਿੰਨ ਥਾਂ ਤੇ ਬੈਠੇ ਆ, ਤਿੰਨ ਚਾਰ ਥਾਂ ਤੇ ਕਿਸਾਨ ਬੈਠੇ ਆ ਆਪਣੀਆਂ ਮੰਗਾਂ ਮਨਾਉਣ ਵਾਸਤੇ। ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਹੈ, ਸੁਣਨੀ ਚਾਹੀਦੀ ਹੈ ਕਿਸਾਨਾਂ ਦੀ। ਕਿਸਾਨ ਜੇ ਖੇਤੀ ਕਰਦਾ ਹੈ ਤਾਂ ਹੀ ਲੋਕਾਂ ਦਾ ਢਿੱਡ ਭਰਦਾ ਹੈ, ਤਾਂ ਹੀ ਦੇਸ਼ ਦਾ ਢਿੱਡ ਭਰਦਾ ਹੈ। ਜੇ
ਖਾਲਸਾ ਜੀ, ਹੁਣ ਗੱਲ ਅੱਗੇ ਤੁਰੇਗੀ ਕਿਵੇਂ? ਗੱਲ ਹੁਣ ਅੱਗੇ ਤੁਰੇਗੀ ਕਿਵੇਂ?
ਗੱਲ ਹੁਣ ਮੈਂ ਵੀ ਦੇਖਦਾ ਜੀ, ਮੈਂ ਕਿਸਾਨ ਦੇ ਜਿਹੜੇ ਆਪਣੇ ਮੰਤਰੀ ਹੈ, ਖੇਤੀਬਾੜੀ ਮੰਤਰੀ, ਉਹਨਾਂ ਨੂੰ ਜਾ ਕੇ ਮਿਲੂੰਗਾ, ਪਰ ਦੇਖਦੇ ਹਾਂ ਕੀ ਨਤੀਜਾ ਆਉਂਦਾ ਹੈ। ਸਰਕਾਰ ਨੂੰ ਮਤਲਬ ਜੋ ਉਹਨਾਂ ਨੇ ਸ਼ਰਤਾਂ ਮੰਨੀਆਂ ਸੀ, ਉਹ ਤਾਂ ਬਿਨਾਂ ਕਿਸੇ ਸ਼ਰਤ ਤੋਂ ਲਾਗੂ ਕਰਨੀਆਂ ਚਾਹੀਦੀਆਂ, ਪਰ ਸਰਕਾਰ ਉਸ ਗੱਲ ਤੇ ਵੀ ਨਹੀਂ ਨਾ ਆ ਰਹੀ। ਬਹੁਤ ਗੰਭੀਰਤਾ ਵਾਲੀ ਗੱਲ ਹੈ।
ਉਪ ਰਾਸ਼ਟਰਪਤੀ ਜੀ ਨੂੰ ਚਿੱਠੀ ਵੀ ਲਿਖੀ ਗਈ ਹੈ ਇਹਨਾਂ ਵੱਲੋਂ।
ਹਾਂਜੀ, ਸਾਰਾ ਕੁਝ ਉਪ ਰਾਸ਼ਟਰਪਤੀ ਜੀ ਨੇ ਤਾਂ ਹੱਕ 'ਚ ਬੋਲੇ ਹੀ ਹੈ। ਮੈਂ ਪਿੱਛੇ ਜੇ ਸਪੀਚ ਸੁਣੀ ਹੈ ਉਹਨਾਂ ਦੀ, ਬਈ ਆਪਣਾ ਲਾਗੂ ਕਰੋ, ਪਰ ਨਹੀਂ।
ਤਾਂ
ਵੀ ਬਹੁਤ ਗੰਭੀਰਤਾ ਨਾਲ ਕਿਹਾ ਸੀ ਵੀ ਜਿਹੜੀਆਂ ਤੁਸੀਂ ਸ਼ਰਤਾਂ ਮੰਨੀਆਂ ਉਹ ਲਾਗੂ ਕਿਉਂ ਨਹੀਂ ਕਰਦੇ, ਪਰ ਨਹੀਂ ਕੀਤੀਆਂ, ਫੇਰ ਵੀ ਕੋਈ ਵਿਚਾਰ ਨਹੀਂ ਹੋਇਆ। ਬਹੁਤ ਮਤਲਬ ਗੰਭੀਰ ਗੱਲ ਹੈ ਕਿ ਇੰਨਾ ਲੰਬਾ ਸੰਘਰਸ਼ ਚੱਲਦਾ ਆ ਰਿਹਾ ਹੈ ਕਿਸੇ ਸੂਬੇ ਦੇ ਵਿੱਚ ਤੇ ਸਰਕਾਰ ਬਿਲਕੁਲ ਵੀ ਪਰਵਾਹ ਨਹੀਂ ਹੈ। ਸੰਘਰਸ਼ ਦਿੱਲੀ ਵੀ ਚੱਲਿਆ, ਹੁਣ ਫੇਰ punjab 'ਚ ਵੀ ਕਿੰਨੀ ਦੇਰ ਤੋਂ ਚੱਲਿਆ, ਦਿੱਲੀ ਬਾਰਡਰ ਤੇ ਚੱਲਿਆ, ਕਈ ਬਾਰਡਰਾਂ ਤੇ, ਇੱਕ ਥਾਂ ਤੇ ਨਹੀਂ ਹੈ, ਤਿੰਨ ਥਾਂ ਤੇ ਬੈਠੇ ਆ, ਤਿੰਨ ਚਾਰ ਥਾਂ ਤੇ ਕਿਸਾਨ ਬੈਠੇ ਆ ਆਪਣੀਆਂ ਮੰਗਾਂ ਮਨਾਉਣ ਵਾਸਤੇ। ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਹੈ, ਸੁਣਨੀ ਚਾਹੀਦੀ ਹੈ ਕਿਸਾਨਾਂ ਦੀ। ਕਿਸਾਨ ਜੇ ਖੇਤੀ ਕਰਦਾ ਹੈ ਤਾਂ ਹੀ ਲੋਕਾਂ ਦਾ ਢਿੱਡ ਭਰਦਾ ਹੈ, ਤਾਂ ਹੀ ਦੇਸ਼ ਦਾ ਢਿੱਡ ਭਰਦਾ ਹੈ। ਜੇ
ਖਾਲਸਾ ਜੀ, ਹੁਣ ਗੱਲ ਅੱਗੇ ਤੁਰੇਗੀ ਕਿਵੇਂ? ਗੱਲ ਹੁਣ ਅੱਗੇ ਤੁਰੇਗੀ ਕਿਵੇਂ?
ਗੱਲ ਹੁਣ ਮੈਂ ਵੀ ਦੇਖਦਾ ਜੀ, ਮੈਂ ਕਿਸਾਨ ਦੇ ਜਿਹੜੇ ਆਪਣੇ ਮੰਤਰੀ ਹੈ, ਖੇਤੀਬਾੜੀ ਮੰਤਰੀ, ਉਹਨਾਂ ਨੂੰ ਜਾ ਕੇ ਮਿਲੂੰਗਾ, ਪਰ ਦੇਖਦੇ ਹਾਂ ਕੀ ਨਤੀਜਾ ਆਉਂਦਾ ਹੈ। ਸਰਕਾਰ ਨੂੰ ਮਤਲਬ ਜੋ ਉਹਨਾਂ ਨੇ ਸ਼ਰਤਾਂ ਮੰਨੀਆਂ ਸੀ, ਉਹ ਤਾਂ ਬਿਨਾਂ ਕਿਸੇ ਸ਼ਰਤ ਤੋਂ ਲਾਗੂ ਕਰਨੀਆਂ ਚਾਹੀਦੀਆਂ, ਪਰ ਸਰਕਾਰ ਉਸ ਗੱਲ ਤੇ ਵੀ ਨਹੀਂ ਨਾ ਆ ਰਹੀ। ਬਹੁਤ ਗੰਭੀਰਤਾ ਵਾਲੀ ਗੱਲ ਹੈ।
ਉਪ ਰਾਸ਼ਟਰਪਤੀ ਜੀ ਨੂੰ ਚਿੱਠੀ ਵੀ ਲਿਖੀ ਗਈ ਹੈ ਇਹਨਾਂ ਵੱਲੋਂ।
ਹਾਂਜੀ, ਸਾਰਾ ਕੁਝ ਉਪ ਰਾਸ਼ਟਰਪਤੀ ਜੀ ਨੇ ਤਾਂ ਹੱਕ 'ਚ ਬੋਲੇ ਹੀ ਹੈ। ਮੈਂ ਪਿੱਛੇ ਜੇ ਸਪੀਚ ਸੁਣੀ ਹੈ ਉਹਨਾਂ ਦੀ, ਬਈ ਆਪਣਾ ਲਾਗੂ ਕਰੋ, ਪਰ ਨਹੀਂ।
ਤਾਂ।
ਵੀ ਬਹੁਤ ਗੰਭੀਰਤਾ ਨਾਲ ਕਿਹਾ ਸੀ ਵੀ ਜਿਹੜੀਆਂ ਤੁਸੀਂ ਸ਼ਰਤਾਂ ਮੰਨੀਆਂ ਉਹ ਲਾਗੂ ਕਿਉਂ ਨਹੀਂ ਕਰਦੇ, ਪਰ ਨਹੀਂ ਕੀਤੀਆਂ, ਫੇਰ ਵੀ ਕੋਈ ਵਿਚਾਰ ਨਹੀਂ ਹੋਇਆ। ਬਹੁਤ ਮਤਲਬ ਗੰਭੀਰ ਗੱਲ ਹੈ ਕਿ ਇੰਨਾ ਲੰਬਾ ਸੰਘਰਸ਼ ਚੱਲਦਾ ਆ ਰਿਹਾ ਹੈ ਕਿਸੇ ਸੂਬੇ ਦੇ ਵਿੱਚ ਤੇ ਸਰਕਾਰ ਬਿਲਕੁਲ ਵੀ ਪਰਵਾਹ ਨਹੀਂ ਹੈ। ਸੰਘਰਸ਼ ਦਿੱਲੀ ਵੀ ਚੱਲਿਆ, ਹੁਣ ਫੇਰ ਪੰਜਾਬ 'ਚ ਵੀ ਕਿੰਨੀ ਦੇਰ ਤੋਂ ਚੱਲਿਆ, ਦਿੱਲੀ ਬਾਰਡਰ ਤੇ ਚੱਲਿਆ, ਕਈ ਬਾਰਡਰਾਂ ਤੇ, ਇੱਕ ਥਾਂ ਤੇ ਨਹੀਂ ਹੈ, ਤਿੰਨ ਥਾਂ ਤੇ ਬੈਠੇ ਆ, ਤਿੰਨ ਚਾਰ ਥਾਂ ਤੇ ਕਿਸਾਨ ਬੈਠੇ ਆ ਆਪਣੀਆਂ ਮੰਗਾਂ ਮਨਾਉਣ ਵਾਸਤੇ। ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਹੈ, ਸੁਣਨੀ ਚਾਹੀਦੀ ਹੈ ਕਿਸਾਨਾਂ ਦੀ। ਕਿਸਾਨ ਜੇ ਖੇਤੀ ਕਰਦਾ ਹੈ ਤਾਂ ਹੀ ਲੋਕਾਂ ਦਾ ਢਿੱਡ ਭਰਦਾ ਹੈ, ਤਾਂ ਹੀ ਦੇਸ਼ ਦਾ ਢਿੱਡ ਭਰਦਾ ਹੈ। ਜੇ
ਖਾਲਸਾ ਜੀ, ਹੁਣ ਗੱਲ ਅੱਗੇ ਤੁਰੇਗੀ ਕਿਵੇਂ? ਗੱਲ ਹੁਣ ਅੱਗੇ ਤੁਰੇਗੀ ਕਿਵੇਂ?
ਗੱਲ ਹੁਣ ਮੈਂ ਵੀ ਦੇਖਦਾ ਜੀ, ਮੈਂ ਕਿਸਾਨ ਦੇ ਜਿਹੜੇ ਆਪਣੇ ਮੰਤਰੀ ਹੈ, ਖੇਤੀਬਾੜੀ ਮੰਤਰੀ, ਉਹਨਾਂ ਨੂੰ ਜਾ ਕੇ ਮਿਲੂੰਗਾ, ਪਰ ਦੇਖਦੇ ਹਾਂ ਕੀ ਨਤੀਜਾ ਆਉਂਦਾ ਹੈ। ਸਰਕਾਰ ਨੂੰ ਮਤਲਬ ਜੋ ਉਹਨਾਂ ਨੇ ਸ਼ਰਤਾਂ ਮੰਨੀਆਂ ਸੀ ਉਹ ਤਾਂ ਬਿਨਾਂ ਕਿਸੇ ਸ਼ਰਤ ਤੋਂ ਲਾਗੂ ਕਰਨੀਆਂ ਚਾਹੀਦੀਆਂ, ਪਰ ਸਰਕਾਰ ਉਸ ਗੱਲ ਤੇ ਵੀ ਨਹੀਂ ਨਾ ਆ ਰਹੀ। ਬਹੁਤ ਗੰਭੀਰਤਾ ਵਾਲੀ ਗੱਲ ਹੈ।
ਉਪ ਰਾਸ਼ਟਰਪਤੀ ਜੀ ਨੂੰ ਚਿੱਠੀ ਵੀ ਲਿਖੀ ਗਈ ਹੈ ਇਹਨਾਂ ਵੱਲੋਂ।
ਹਾਂਜੀ, ਸਾਰਾ ਕੁਝ ਉਪ ਰਾਸ਼ਟਰਪਤੀ ਜੀ ਨੇ ਤਾਂ ਹੱਕ 'ਚ ਬੋਲੇ ਹੀ ਹੈ। ਮੈਂ ਪਿੱਛੇ ਜੇ ਸਪੀਚ ਸੁਣੀ ਹੈ ਉਹਨਾਂ ਦੀ ਬਈ ਆਪਣਾ ਲਾਗੂ ਕਰੋ, ਪਰ ਨਹੀਂ।
ਤਾਂ।